ਪੰਜਾਬ ਸਰਕਾਰ, ਭਾਦਸੋਂ ਦਾ ਪੁਲਿਸ ਪ੍ਰਸ਼ਾਸਨ, ਨਾਭੇ ਦਾ ਗੁਰਦੇਵ ਸਿੰਘ ਦੇਵ ਮਾਨ, ਗੁਰਦੇਵ ਸਿੰਘ ਦੇਵ ਮਾਨ, ਭਾਦਸੋਂ ਦਾ ਪੁਲਿਸ ਪ੍ਰਸ਼ਾਸਨ, ਨਾਭਾ ਡੀਐਸਪੀ, ਨਾਭਾ ਡੀਐਸਪੀ, ਕਾਂਗਰਸ ਪਾਰਟੀ ਸਰਦਾਰ।
ਛੱਬੀ ਘੰਟੇ ਦਾ ਸਮਾਂ ਹੋ ਚੱਲਿਆ। ਖਨੌੜਾ ਪੰਚਾਇਤ ਤੇ ਜਿਹੜਾ ਮਾਮਲਾ ਪੁਲਿਸ ਵੱਲੋਂ ਦਰਜ ਕੀਤਾ ਗਿਆ ਸੀ, ਉਸ ਧਰਨੇ ਨੂੰ ਲੱਗਿਆ ਨੂੰ ਇਹ ਰੋਡ ਜਾਮ ਕੀਤਾ ਗਿਆ, ਜਿਸ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਕੱਲ੍ਹ ਤੋਂ ਚੌਵੀ ਘੰਟੇ ਤੋਂ ਇਸ ਧਰਨੇ ਦੇ ਵਿੱਚ ਡਟੇ ਹੋਏ ਨੇ। ਪਟਿਆਲਾ ਤੋਂ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਵੱਲੋਂ ਸ਼ਮੂਲੀਅਤ ਜਿਹੜੀ ਕੀਤੀ ਗਈ ਸੀ, ਪਰ ਅਜੇ ਤੱਕ ਕੋਈ ਗੱਲ ਕਿਨਾਰੇ ਲੱਗਦੀ ਨਜ਼ਰ ਨਹੀਂ ਆ ਰਹੀ। ਬਾਕੀ ਗੱਲਬਾਤ ਵੀ ਅਸੀਂ ਕਰ ਲੈਂਦੇ ਹਾਂ। ਖਨੌੜਾ ਸਾਹਿਬ, ਛੱਬੀ ਘੰਟੇ ਦਾ ਸਮਾਂ ਹੋ ਚੱਲਿਆ, ਪਰ ਕੋਈ ਗੱਲ ਅਜੇ ਨੇੜੇ ਨਹੀਂ ਲੱਗੀ।
ਛੱਬੀ ਘੰਟੇ ਨਹੀਂ, ਮੈਨੂੰ ਲੱਗਦਾ ਇਹ ਤਿੰਨ ਰਾਤਾਂ ਤਾਂ ਪੂਰੀਆਂ ਹੋ ਗਈਆਂ ਤੇ ਦਿਨ ਵੀ ਪੂਰੇ ਹੋ ਗਏ ਤੇ ਬਾਹਰੋਂ ਦੀਆਂ ਛੱਤੀ ਦਾ ਉਹ ਵੀ ਹੋ ਗਏ। ਬਾਕੀ ਦਿਨ ਦੇ ਅਸੀਂ ਉਸ ਦਿਨ ਦਾ ਮੈਂ ਘਰੇ ਨਹੀਂ ਗਿਆ। ਮੈਂ ਰਾਤ ਵੀ ਅਸੀਂ ਤਿੰਨੇ ਭਰਾ, ਸਾਡੇ ਸਾਰੇ ਸਾਥੀ, ਤੁਸੀਂ ਆਏ ਸੀ ਮਾਨ ਸਾਹਿਬ, ਇੱਥੇ ਹੀ ਰਿਹਾ। ਉਮੀਦ ਨਹੀਂ ਕੋਈ ਇਹਨਾਂ ਤੋਂ ਇਨਸਾਫ ਦੀ, ਪਰ ਅਫਸਰ ਸਾਹਿਬਾਨ ਨੇ ਜਿਹੜੇ ਉਹ ਸੱਚਾਈ ਨੂੰ ਸਮਝ ਚੁੱਕੇ ਨੇ। ਹੁਣ ਵੀ ਐਸਪੀ ਸਾਹਿਬ ਨਾਲ ਮੇਰੀ ਸਾਹ ਜਸਵੀਰ ਸਿੰਘ ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਤੁਹਾਨੂੰ ਜਲਦੀ ਅਸੀਂ ਰਿਜ਼ਲਟ ਦੇਵਾਂਗੇ। ਸਾਨੂੰ ਜੋ ਅਸਲੀਅਤ ਆ ਉਹ ਜਿਹੜੀ ਪਤਾ ਲੱਗ ਚੁੱਕੀ। ਮੈਂ ਉਹਨਾਂ ਨੂੰ ਕਿਹਾ ਵੀ ਧਰਨਾ ਉਦੋਂ ਹੀ ਚੱਕਿਆ ਜਾਊਗਾ ਜਦੋਂ ਸਾਡੇ ਬੰਦੇ ਗਿਆਰਾਂ ਇਨੋਸੈਂਟ ਤੁਸੀਂ ਕਲੀਅਰ ਕਰੋਗੇ ਤੇ ਉਹਨਾਂ ਸਭ ਜਾਰੀ ਰਹੂ। ਮੈਂ ਤੁਹਾਡਾ ਜੀ ਨਿਊਜ਼ ਦਾ ਖਾਸ ਕਰਕੇ ਸਾਡਾ ਜੋ ਇਹ ਧਰਨਾ ਸਾਡਾ ਕਾਮਯਾਬ ਵਾਲੇ ਪਾਸੇ ਗਿਆ, ਜੇ ਸਾਡੀ ਤੁਸੀਂ ਗੱਲ ਤੁਹਾਡੇ ਚੈਨਲ ਦੇ ਥਰੂ, ਜੀ ਨਿਊਜ਼ ਦੇ ਥਰੂ ਘਰ ਘਰ ਗਈ ਆ, ਤਾਂ ਸਾਨੂੰ ਬਹੁਤ ਇਹਦਾ ਬੈਨੀਫਿਟ ਮਿਲਿਆ। ਤੁਹਾਡੇ ਅਸੀਂ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਵੀ ਕਰਦੇ ਹਾਂ।
ਆ ਬਿਲਕੁਲ, ਸਾਬਕਾ ਮੰਤਰੀ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਮੰਤਰੀ ਸਾਹਿਬ, ਤੁਸੀਂ ਵੀ ਕੱਲ੍ਹ ਦੇ ਇਸ ਧਰਨੇ ਦੇ ਵਿੱਚ ਡਟੇ ਹੋਏ ਹੋ, ਤੁਸੀਂ ਵੀ ਸਰਕਾਰਾਂ ਚਲਾਈਆਂ ਨੇ, ਪਰ ਅਜਿਹਾ ਇੰਨਾ ਸਮਾਂ ਕਦੇ ਲੱਗਿਆ, ਇੰਨੀ ਧੱਕੇਸ਼ਾਹੀ ਕੀਤੀ ਹੈ ਤੁਹਾਡੇ ਰਾਜ ਦੇ ਵਿੱਚ?
ਮੈਂ ਸਮਝਦਾ ਕਿ ਪੁਲਿਸ ਨੂੰ ਪਤਾ ਨਹੀਂ ਕੀ ਕਮਜ਼ੋਰੀ ਹੈ। ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ। ਗੱਲ ਇਹ ਪਹਿਲੀ ਵਾਰੀ ਦੇਖਿਆ ਕਿ ਚਾਰ ਬੰਦਿਆਂ ਦੇ ਖਿਲਾਫ ਪਰਚਾ ਹੋਇਆ। ਪਹਿਲਾਂ ਤਾਂ ਪਰਚਾ ਨਹੀਂ ਸੀ ਕਰਦੇ, ਜੇ ਧਰਨਾ ਸਾਨੂੰ ਲਾਉਣਾ ਪਿਆ, ਪਰਚਾ ਕਰਕੇ ਫਿਰ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ। ਬਾਕੀ ਕਹਿੰਦੇ ਅਸੀਂ ਚਾਰ ਵਜੇ ਤੱਕ ਫੜ ਲਾਂਗੇ। ਇਹਨਾਂ ਨੇ ਵਿਸ਼ਵਾਸ ਦਵਾਇਆ, ਅਸੀਂ ਧਰਨਾ ਚੱਕ ਦਿੱਤਾ। ਚਾਰ ਵਜੇ ਤੱਕ ਫੜਨੇ ਦਾ ਕੀ ਸੀ, ਸਾਡੇ ਬੰਦੇ ਬਾਰਾਂ ਤੇ ਪਰਚੇ ਦੇਤੇ ਬਿਨਾਂ ਮਤਲਬ ਤੋਂ। ਉਹ ਈਗੋ ਔਰ ਹੰਕਾਰ ਵੀ ਸਰਕਾਰ ਸਾਡੀ ਹੈ, ਸਰਕਾਰ ਸਾਡੀ ਹੈ। ਇਹਦਾ ਮਤਲਬ ਇਹ ਹੋਇਆ ਕਿ ਪੁਲਿਸ ਲਾਚਾਰ ਹੈ, ਕੁਛ ਨਹੀਂ ਕਰ ਸਕਦੀ ਆਪਣੇ ਤੌਰ ਤੇ। ਸੋ ਅਸੀਂ ਉਸ ਰੋਸ ਵਜੋਂ ਵੀ ਸਾਡੇ ਜਿਹਨੇ ਨੇ ਬੰਦਿਆਂ ਨੇ ਪਿੰਡ ਖਨੌੜੇ 'ਚ ਸਾਡੀਆਂ ਭੈਣਾਂ ਨਾਲ ਬਦਸਲੂਕੀ ਕੀਤੀ, ਜਾਤੀ ਸੂਚਕ ਜਿਹੜੇ ਸ਼ਬਦ ਵਰਤੇ ਨੇ, ਔਰ ਉਹਨਾਂ ਨੂੰ ਤਾਂ ਫੜਿਆ ਨਹੀਂ ਹੈ, ਬਲਕਿ ਸਾਡੇ ਬੰਦਿਆਂ ਤੇ ਇੱਕ ਨੂੰ ਜੇਲ੍ਹ ਭੇਜ ਦਿੱਤਾ ਤੇ ਬਾਕੀਆਂ ਤੇ ਪਰਚੇ ਕਰਤੇ। ਅਸੀਂ ਉਸ ਦੇ ਜਿਹੜਾ ਇਨਸਾਫ ਲੈਣ ਲਈ ਧਰਨੇ ਤੇ ਬੈਠੇ ਹਾਂ।
ਬਿਲਕੁਲ, ਤੁਹਾਡੀ ਇਸ ਟੌਪਿਕ ਤੇ ਕਿਸੇ ਉੱਚ ਅਧਿਕਾਰੀ ਦੇ ਨਾਲ ਗੱਲਬਾਤ ਹੋਈ ਹੈ? ਇੱਕ ਤੁਸੀਂ ਸਾਬਕਾ ਮੰਤਰੀ ਹੋ ਤੁਸੀਂ।
ਨਹੀਂ, ਮੇਰੀ ਨਹੀਂ ਕੋਈ ਧਰਨੇ ਇਸ ਗੱਲ ਤੇ ਅਧਿਕਾਰੀ ਨਾਲ ਹੋਈ, ਤੇ ਉਹਦਾ ਐਸਐਸਪੀ ਸਾਹਿਬ ਨੇ, ਜ਼ਿਲ੍ਹੇ ਦੇ ਮਾਲਕ ਨੇ, ਹੋਰ ਸਾਰੇ ਅਧਿਕਾਰੀ ਨੇ, ਉਹ ਸਾਨੂੰ ਦੱਸਣਗੇ। ਅਸੀਂ ਬੈਠੇ ਹਾਂ, ਅਸੀਂ ਤਾਂ ਇਨਸਾਫ ਲੈਣ ਵਾਸਤੇ ਬੈਠੇ ਹਾਂ। ਜਦੋਂ ਇਨਸਾਫ ਦੇ ਦੇਣਗੇ ਉੱਠ ਖੜਾਂਗੇ।
ਬਿਲਕੁਲ, ਤੁਹਾਡਾ ਰਾਬਤਾ ਹੱਕ ਬਣਦਾ ਹੀ ਤੁਹਾਡਾ ਰਾਬਤਾ ਕਰਨ ਕਾਇਮ ਕਰਨ ਦਾ ਉੱਚ ਅਧਿਕਾਰੀਆਂ ਦੇ ਨਾਲ।
ਬਿਲਕੁਲ, ਮੈਂ ਧਰਨੇ ਤੇ ਬੈਠਾ, ਜਾ ਕੇ ਉਹਨਾਂ ਦੀ ਮਿੰਨਤਾਂ ਕਰਾਂ।
ਨਹੀਂ, ਮਿੰਨਤ ਨਹੀਂ, ਫੋਨ ਤੇ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ, ਮੇਰੀ ਨਹੀਂ ਕੋਈ ਹੋਈ। ਗੱਲ ਇਹ ਆ, ਕੱਲ੍ਹ ਇੱਥੇ ਐਸਐਚਓ ਸਾਹਿਬ ਆਏ ਸੀਗੇ, ਉਹ ਕਹਿੰਦੇ ਸਾਨੂੰ ਟਾਈਮ ਦੇ ਦਿਓ, ਅਸੀਂ ਕੋਈ ਨਾ ਕੋਈ ਹੱਲ ਕੱਢ ਕੇ ਇਹ ਪਰਚੇ ਕੈਂਸਲ ਕਰਾਂਗੇ।
ਜੇ ਕੋਈ ਹੱਲ ਨਹੀਂ ਹੁੰਦਾ ਤਾਂ ਇਸ ਧਰਨੇ ਨੂੰ ਅੱਗੇ ਵਧਾਇਆ ਜਾ ਸਕਦਾ, ਪੰਜਾਬ ਦੀ ਲੀਡਰਸ਼ਿਪ ਪਹੁੰਚ ਸਕਦੀ ਹੈ ਇਸ ਧਰਨੇ 'ਚ?
ਦੇਖੋ, ਗੱਲ ਇਹ ਹੈ, ਇਹ ਲੋਕਾਂ ਦੀ ਕਚਹਿਰੀ ਹੈ, ਲੋਕ ਨੇ। ਜੇ ਮੈਂ ਉੱਠਣਾ ਵੀ ਚਾਹਾਂ, ਮੈਨੂੰ ਨਹੀਂ ਕੋਈ ਉੱਠਣ ਦੇਗਾ, ਨਾ ਖਨੌੜੇ ਨੂੰ ਉੱਠਣ ਦੇਗਾ, ਜਦ ਤੱਕ ਇਨਸਾਫ ਨਹੀਂ ਮਿਲਦਾ।
ਹਾਂ, ਬਿਲਕੁਲ, ਸਾਬਕਾ ਮੰਤਰੀ ਨਾਲ ਗੱਲਬਾਤ ਕੀਤੀ।